ਸੁਲਤਾਨ ਆ ਗਿਆ ਹੈ। ਜੇ ਸੁਲਤਾਨ ਆਇਆ ਤੇ ਗੁਰਵਿੰਦਰ ਵੀ ਆਉਂਦਾ ਹੈ। ਗੁਰਵਿੰਦਰ, ਧੰਨਵਾਦ ਹੈ ਨੌਜਵਾਨ। ਆਓ ਸਾਹਮਣੇ ਕਹਿੰਦੇ ਗੁਰੂ ਥੋਪੀ ਹੈ, ਇਹਨੇ ਵੀ ਰਿਕਾਰਡ ਬਣਾਏ ਨੇ ਇਹਨੇ 7-7 ਲੱਖ ਦੇ।
ਹੈਲੋ, ਹੋ saidowal ਚ ਸੁਲਤਾਨ ਕਾਲੇ ਸੰਘਿਆਂ ਵਾਲੇ ਸਨੀ ਨੇ ਫੜ ਲਿਆ ਮੇਰੇ ਵੀਰੋ।
ਤਿਆਰ ਬਰ ਤਿਆਰ ਨੇ। ਆਓ ਕਿਵੇਂ ਗੁਰੂ ਥੋਪੀਏ ਵਰਗੇ ਆਓ ਪੱਟਾਂ ਦੇ ਥਾਪੀਏ ਮਾਰਦੇ ਨੇ ਸਾਹਮਣੇ Kabaddi ਦੇ। ਆਓ ਸਾਹਮਣੇ ਵੇਖੋ, ਓ ਯਾਰੀ ਦੀ ਕਿਤੇ ਗੱਲ ਚੱਲਦੀ, ਓ ਲੋਕੀ ਖੋਸੇ ਦਾ ਨਾਂ ਲੈਂਦੇ ਮਿੱਪਰਾਂ ਦੇ Kabaddi ਕੱਪ ਤੇ।
ਵੇਖ ਲੜਕ। ਪਲੀਜ਼ ਸਾਊਂਡ ਬੰਦ ਹੋ ਰਹੀ ਹੈ, ਧਿਆਨ ਦਿਓ। ਵਾਹ, ਕਿੱਥੇ ਮਾਰਨੇ ਖਾਂਦੇ ਕੰਬਲੀਏ, ਚੰਡੇ ਮੰਗੀ ਦੇ ਚੇਲੇ। ਆਓ ਕਾਲੇ ਸੰਘਿਆਂ ਦਾ ਸਨੀ ਸੋਹਣੀਏ, ਲੁੱਟੀ ਜਾਂਦਾ ਮੇਲੇ। 2 ਲੱਖ ਦੇ ਅਮਨ ਤੂਰ, ਕਮਲ ਸੰਘੇੜਾ, ਲਾਲੀ ਟਵਾਣਾ ਤੇ ਹੈਪੀ ਸੰਘਾ ਕਹਿੰਦੇ 2 ਲੱਖ ਦੀ ਗੱਲ ਕਰਾਂਗੇ। ਸਾਹਮਣੇ ਪਈ ਹੋਈ ਰੇਡ, ਨੌਜਵਾਨ ਗੱਭਰੂ ਇਹ ਹੈ ਮਾਲਾ sunny Kala sangian ਵਾਲਾ। ਵਾਹ ਵਾਹ ਓਏ ਗੱਭਰੂ ਹੈ ਕਾਲੇ ਸੰਘਿਆਂ ਵਾਲੇ ਨੇ 2 ਲੱਖ ਵਾਲਾ ਪਹਿਲਾ ਲਾਤਾ ਹੈ ਮੇਰੇ ਵੀਰੋ, ਪਹਿਲਾ ਲਾਤਾ ਹੈ। ਇਹ ਜੱਫਿਆਂ ਵਾਲੀ ਮਸ਼ੀਨ ਹੈ ਹੁਣ ਤੇ ਲੱਗਦੀਆਂ ਨੇ ਟਿਕਟਾਂ, ਲੱਗ ਰਹੀਆਂ ਨੇ ਸ਼ਰਤਾਂ। ਕੌਣ ਜਿੱਤੂ? saidowal ਚੋਂ ਸਵਿਫਟ ਹੈ, ਗੁਰੀਏ ਦੀ ਰੇਡ।
ਆਓ
ਨਕੋਦਰ ਨੂੰ 2000 ਜੁਰਮਾਨਾ। ਬੱਲੇ ਬੱਲੇ, sunny Kala sangian ਵਾਲੇ ਦਾ ਜੱਫਾ, ਰੀਪਲੇ ਦੀ ਮੰਗ ਹੈ। sunny Kala sangian ਵਾਲੇ ਦਾ ਜੱਫਾ, ਰੀਪਲੇ ਦੀ ਮੰਗ। ਗਰਾਊਂਡ ਕਲੀਅਰ।
ਗਰਾਊਂਡ ਜਿਹੜਾ ਥੋੜਾ ਜਿਹਾ ਕਲੀਅਰ ਰੱਖਿਓ ਵੀਰ।